ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਸੋ ਅੱਜ ਰੋਟੀ ਪੁਲਾਂ ਤੇ ਪਹੁੰਚੇ ਹਾਂ ਜੀ। ਰੋਟੀ ਪੁਲਾਂ ਤੇ ਇੱਕ SURINDERA ਕੰਬਾਇਨ INDUSTRY ਹੈ। ਕੰਬਾਈਨ ਇੰਡਸਟਰੀ 'ਚ ਬਹੁਤ ਵੱਡਾ ਨਾਮ ਹੈ SURINDERA ਕੰਬਾਇਨ ਦਾ, ਤੇ ਅੱਜ ਡਿਲੀਵਰੀ ਮੌਕੇ ਪਹੁੰਚੇ ਹਾਂ। ਤਕਰੀਬਨ ਤੀਹ ਇਕੱਤੀ ਮਸ਼ੀਨਾਂ ਦੀ ਜਿਹੜੀ ਅੱਜ ਡਿਲੀਵਰੀ ਹੋਈ ਹੈ ਤੇ ਚੱਲ ਰਹੀ ਹੈ ਡਿਲੀਵਰੀ ਵੀ, ਆਪਾਂ ਪੂਰੀ ਜਾਣਕਾਰੀ ਲੈਂਦੇ ਹਾਂ। ਗੋਗੀ ਆ ਜਾ ਵੀ ਨਾਲ। ਤੇ ਕੰਬਾਈਨਾਂ ਜਿਹੜੀਆਂ ਇੱਕ ਇੱਕ ਕਰਕੇ ਡਿਲੀਵਰ ਹੋ ਰਹੀਆਂ, ਆਪਾਂ ਪੂਰੀ ਆਪਾਂ ਇੱਥੇ ਦੇ ਜਿਹੜੇ ਕੰਪਨੀ ਤੋਂ ਆਪਣੇ ਨਾਲ ਵੀਰ ਹੋਣਗੇ ਉਹਨਾਂ ਤੋਂ ਪੂਰੀ ਜਾਣਕਾਰੀ ਲੈਂਦੇ ਹਾਂ ਆਪਾਂ, ਤੇ ਮਸ਼ੀਨ ਦੀ ਜੋ ਜੋ ਕੁਆਲਿਟੀ ਹੈ, ਕਿੱਥੇ ਕਿੱਥੇ ਮਸ਼ੀਨਾਂ ਜਾ ਰਹੀਆਂ, ਉਹ ਸਾਰੀ ਬਾਰੇ ਆਪਾਂ ਜਾਣਕਾਰੀ ਲੈਂਦੇ ਹਾਂ। ਤੇ ਸਾਡੇ ਨਾਲ ਬਾਕੀ ਬਾਈ ਗਿੱਲ ਭਵਨ ਵੀ ਅੱਜ ਪਹੁੰਚੇ ਨੇ, ਤੇ ਨਾਲ ਸਾਡੇ ਕੰਪਨੀ ਚੋਂ ਵੀਰ ਜੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੂਰਨ
ਸਤਿ ਸ਼੍ਰੀ ਅਕਾਲ,
ਸਵਾਗਤ।
ਸਿੰਘ ਜੀ।
ਹਾਂਜੀ ਪੂਰਨ, ਸੋ ਸਵਾਗਤ ਹੈ ਜੀ ਸਾਡੇ ਚੈਨਲ ਤੇ।
ਪੂਰਨ ਸਿੰਘ ਨਾਮ ਹੈ ਜੀ। Thank you sir, ਬਹੁਤ ਬਹੁਤ ਮਿਹਰਬਾਨੀ ਜੀ।
ਸੋ ਮੁਬਾਰਕਾਂ ਵੀ ਦਿੰਦੇ ਆ ਤੁਹਾਨੂੰ ਅੱਜ ਕੰਬਾਈਨਾਂ ਦੀਆਂ।
Thank you sir, thank you ਜੀ ਬਹੁਤ ਬਹੁਤ।
ਅੱਜ ਤਕਰੀਬਨ ਕਿੰਨੀਆਂ ਕੁ ਕੰਬਾਈਨਾਂ ਇੱਥੋਂ ਨਿਕਲ ਰਹੀਆਂ
ਅੱਜ ਸਰ ਆਪਣੇ ਇਕੱਤੀ ਮਸ਼ੀਨਾਂ ਦੀ ਡਿਲੀਵਰੀ ਆ ਸਰ।
ਜੀ?
ਹਾਂਜੀ ਸਰ, ਇਕੱਤੀ ਮਸ਼ੀਨਾਂ ਜਿਹੜੀਆਂ ਆਪਾਂ ਪੰਜਾਬ ਆਪਣੇ ਐਮਪੀ ਔਰ ਯੂਪੀ ਦੇ ਵਿੱਚ ਸਰ ਭੇਜ ਰਹੇ ਹਾਂ ਜੀ, ਇਕੱਤੀ ਮਸ਼ੀਨਾਂ ਦੀ ਡਿਲੀਵਰੀ ਆ ਸਰ ਆਪਣੀ ਜੀ।
ਇਕੱਤੀ ਮਸ਼ੀਨਾਂ ਦੀ। ਠੀਕ ਹੈ।
ਹਾਂਜੀ ਸਰ,
ਤੇ ਆਪਣੇ ਇੱਕੋ ਤਰ੍ਹਾਂ ਦਾ ਮਾਡਲ, ਰੈਗੂਲਰ ਮਾਡਲ ਹੈ ਜਿਹੜਾ?
ਰੈਗੂਲਰ ਮਾਡਲ ਜਿਹੜਾ ਨੌ ਸੌ ਤੀਹ ਚੱਲ ਰਿਹਾ ਸਰ, ਉਹੀ ਜਾ ਰਿਹਾ ਜੀ ਆਪਣਾ।
ਅੱਛਾ, ਉਹੀ ਜਾ ਰਿਹਾ।
ਬਿਲਕੁਲ ਜੀ।
ਆਪਣੇ ਕੋਲ ਆਪਾਂ ਮਾਡਲਾਂ ਦੇ ਵਿੱਚ ਗੱਲ ਕਰ ਲਈਏ, SURINDERA ਇਸ ਟਾਈਮ ਆਪਾਂ ਨੂੰ ਕਿੰਨੇ ਇੰਚ ਤੇ ਕਿੰਨੇ ਤਰ੍ਹਾਂ ਦੇ ਵਿੱਚ ਆਪਾਂ ਨੂੰ ਜਿਹੜੀ ਉਹ ਕੰਬਾਈਨ ਦੇ ਰਹੀ ਹੈ?
ਸਰ SURINDERA ਆਪਾਂ ਨੂੰ ਤਿੰਨ ਤੋਂ ਚਾਰ ਤਰ੍ਹਾਂ ਤਰ੍ਹਾਂ ਦੇ ਵਿੱਚ ਮੋਬਾਈਲ ਮਸ਼ੀਨ ਦੇ ਰਹੀ ਹੈ, ਜਿਹੜਾ ਕਿ ਛੱਤੀ ਇੰਚੀ ਤੋਂ ਲੈ ਕੇ ਇਕਵੰਜਾ ਇੰਚ ਤੱਕ ਮਸ਼ੀਨ ਆ ਰਹੀ ਹੈ ਜੀ, ਜਿਹਦੇ ਵਿੱਚ ਰੈਗੂਲਰ ਮਾਡਲ ਵੀ ਆਉਂਦਾ ਸਰ, ਡੀਲਕਸ ਮਾਡਲ ਵੀ ਆਉਂਦਾ ਜੀ, ਦੋਨੋਂ ਪ੍ਰਕਾਰ ਦੇ ਆਪਾਂ ਮਾਡਲ ਦੇ ਰਹੇ ਹਾਂ ਸਰ ਉਹਦੇ ਵਿੱਚ।
ਹਾਂਜੀ, ਹੂੰ ਠੀਕ।
ਔਰ ਏਸੀ ਕੰਬਾਈਨ ਵੀ ਆਪਣੇ ਕੋਲੇ ਅਵੇਲੇਬਲ ਆ ਜੀ ਇਸ ਚੀਜ਼ ਵਿੱਚ।
ਹਾਂ, ਮੈਂ ਉਹੀ ਪੁੱਛ ਰਿਹਾ ਸੀ ਵੀ ਜੇ ਕੋਈ ਮੰਗਦਾ
ਹਾਂਜੀ ਸਰ, ਜੇ ਕੋਈ ਡਿਮਾਂਡ ਤੇ ਆਉਂਦੀ ਤਾਂ ਏਸੀ ਕੰਬਾਈਨ ਵੀ ਆਪਾਂ ਪ੍ਰੋਵਾਈਡ ਕਰਵਾ ਦਿੰਦੇ ਹਾਂ ਸਰ।
ਪ੍ਰੋਵਾਈਡ ਕਰ ਦਿੰਦੇ ਆ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਸਰ,
ਤੇ ਆਪਾਂ ਚੱਲੀਏ ਇੱਕ ਵਾਰ ਮਾੜਾ ਜਿਹਾ ਕੰਬਾਈਨ ਕੋਲ ਨੂੰ, ਆਪਾਂ ਉਹਦੀਆਂ ਕੁਆਲਿਟੀਆਂ ਜਿਹੜੀਆਂ ਦੱਸੀਏ।
ਪਲੀਜ਼ ਸਰ।
ਸਾਰੀਆਂ ਮਸ਼ੀਨਾਂ ਬੀ ਐਸ ਫੋਰ ਇੰਜਣ ਦੇ ਵਿੱਚ ਜਾ ਰਹੀਆਂ ਨੇ।
ਸੋ ਉਹ ਉਹ
ਇਹ ਸਰ ਸਾਰੀ ਦੇ ਸਾਰੇ ਬੀ ਐਸ ਫੋਰ ਦੇ ਇੰਜਣ ਦੇ ਵਿੱਚ ਜਾ ਰਹੀਆਂ ਨੇ ਜੀ।
ਠੀਕ ਹੈ।
ਬੀ ਐਸ ਫੋਰ ਦੀ ਡਿਮਾਂਡ ਆ ਸਰ, ਬੀ ਐਸ ਫੋਰ ਹੀ ਜਾ ਰਹੀਆਂ ਨੇ ਜਿੰਨੀਆਂ ਵੀ ਕੰਬਾਈਨਾਂ ਨੇ ਸਰ। ਇਹ
ਬੀ ਐਸ ਫੋਰ ਦੇ ਵਿੱਚ ਕਟਰ ਕਿੰਨੇ ਫੁੱਟਾ ਮਿਲਦਾ ਜੀ ਇਹਦੇ ਵਿੱਚ ਆਪਾਂ?
ਕਟਰ ਸਰ ਚੌਦਾਂ ਫੁੱਟ ਦਾ ਆ ਰਿਹਾ ਜੀ, ਇਕਵੰਜਾ ਇੰਚੀ ਕੰਬਾਈਨ ਦੇ ਨਾਲ ਚੌਦਾਂ ਫੁੱਟ ਦਾ ਕਟਰ ਆ ਰਿਹਾ ਸਰ।
ਇਹ ਕਿੰਨੇ ਸਟਾਹ ਵਾਕਰਾਂ ਵਾਲੀ?
ਇਹ ਪੰਜ ਸਟਾਰ ਵਾਕਰ ਦੇ ਵਿੱਚ ਆ ਸਰ।
ਅੱਛਾ, ਠੀਕ ਹੈ। ਅੱਛਾ, ਜਦੋਂ ਨਾ ਅਸੀਂ ਆਏ ਕੰਪਨੀ ਦੇ ਵਿੱਚ, ਬਾਹਰ ਵੀ ਖੜੀਆਂ ਮਸ਼ੀਨਾਂ ਦੇਖੀਆਂ ਯਾਰ, ਆਹ ਚੀਜ਼ ਜੋ ਕੁਆਲਿਟੀ ਅਸੀਂ ਪੇਂਟ ਦੀ ਦੇਖ ਰਹੇ ਤੇ, ਇਹ ਪੇਂਟ ਫਿਰ ਤੁਸੀਂ ਕਿਹੜਾ ਵਰਤਦੇ ਹੋ ਇਹਦੇ ਤੇ?
ਹਾਂਜੀ ਸਰ, ਹਾਂਜੀ ਸਰ।
ਆਹ
ਇਹ ਸਰ ਆਪਾਂ ਭੱਠੀ ਪੇਂਟ ਯੂਜ਼ ਕਰ ਰਹੇ ਹਾਂ ਜੀ, ਠੀਕ ਹੈ ਜੀ।
ਜੀ,
ਉਹਦੇ ਵਿੱਚ ਜਿਹੜਾ ਬੈਸਟ ਕੁਆਲਿਟੀ ਆਪਣੇ ਕੋਲ ਪੇਂਟ ਆਉਂਦਾ ਉਹ ਯੂਜ਼ ਕਰ ਰਹੇ ਹਾਂ। ਟੋਟਲ ਕੰਬਾਈਨ ਆਪਣੀ ਇੱਕ ਇੱਕ ਪੀਸ ਜਿਹੜਾ ਭੱਠੀ ਵਿੱਚ ਪੇਂਟ ਹੋ ਕੇ ਆਇਆ ਹੋਇਆ ਜੀ ਇਹਦੇ ਵਿੱਚ ਜਿੰਨਾ ਵੀ।
ਜਿੰਨਾ ਵੀ ਪੇਂਟ ਹੋਣਾ ਇਹਦੀ ਤਾਂ ਫਿਰ ਲਾਈਫ ਬਹੁਤ ਜ਼ਿਆਦਾ ਬਾਈ ਜੀ।
ਹਾਂ, ਜਿਹੜੀ ਸ਼ਾਈਨਿੰਗ ਆਪਾਂ ਦੇਖ ਰਹੇ ਹਾਂ ਜਾਂ ਲਾਈਫ ਦੇਖ ਰਹੇ ਹਾਂ ਤਾਂ ਉਹ ਭੱਠੀ ਪੇਂਟ ਕਰਕੇ ਹੀ ਆ।
ਠੀਕ ਹੈ।
ਪ੍ਰਾਇਮਰੀ ਕੋਟਿੰਗ ਆ, ਭੱਠੀ ਪੇਂਟ ਆ ਜੀ ਆਪਣੇ ਕੋਲੇ।
ਆਪਾਂ ਹੁਣ ਬੈਰਿੰਗ ਅਸੈਂਬਲੀ ਦੀ ਗੱਲ ਕਰ ਲਈਏ ਹਨਾ, ਤੇ ਕੰਪਨੀ ਟਾਇਰ ਵੀ ਦੱਸ ਦਿਓ ਇੱਕ ਵਾਰ, ਟਾਇਰ ਕਿਹੜੇ ਕਿਹੜੇ ਦੇ ਰਹੀ ਹੈ?
ਬਿਲਕੁਲ ਸਰ। ਟਾਇਰ ਸਰ ਕਸਟਮਰ ਚੁਆਇਸ ਦੇ ਦੇ ਦਿੰਦੇ ਜੀ ਆਪਾਂ, M R F, B K T, Apollo, CEAT, ਜੋ ਕਸਟਮਰ ਦੀ ਡਿਮਾਂਡ ਆਉਂਦੀ ਉਹਦੇ ਮੁਤਾਬਕ ਆਪਾਂ ਟਾਇਰ ਦੇ ਦਿੰਦੇ ਆ ਜੀ।
ਅੱਛਾ, ਉਹਦੇ ਵਿੱਚ
ਅਸੈਂਬਲੀ, ਹਾਂਜੀ ਸਰ, ਅਸੈਂਬਲੀ ਸਾਰੀ ਦੀ ਸਾਰੀ ਆਪਣੀ ਸੱਤ ਨੰਬਰ 'ਚ ਆ ਰਹੀ ਆ।
ਜੀ।
ਮੇਨ ਸ਼ਾਫਟਾਂ ਦੋਨੇ ਗਿਆਰਾਂ ਨੰਬਰ 'ਚ ਦੇ ਰਹੇ ਆ ਸਰ ਆਪਾਂ ਜੀ, ਠੀਕ ਹੈ ਜੀ।
ਅੱਛਾ, ਠੀਕ ਹੈ,
ਉਸ ਤੋਂ ਬਾਅਦ ਆਪਣਾ ਜਿਹੜਾ ਹੈਵੀ ਡਿਊਟੀ ਗੇਅਰ ਬਾਕਸ ਆ ਜੀ ਜਿਹੜਾ ਆਪਣਾ, ਉਹ ਚੱਲ ਰਿਹਾ ਜੀ।
ਠੀਕ ਹੈ। ਇਹ SURINDERA ਦਾ ਆਪਣਾ ਹੀ ਮੈਨੂਫੈਕਚਰ ਹੈ ਇਹ?
ਆਪਣਾ ਮੈਨੂਫੈਕਚਰ ਆ ਸਰ ਗੇਅਰ ਦਾ ਜੀ। ਬਿਲਕੁਲ
ਜੋ ਗੇਅਰ ਰਿਡਕਸ਼ਨਾਂ ਦਾ ਹੋਇਆ ਜਿੰਨਾ ਵੀ ਕੰਮ ਹੈ, ਇਹ ਸਾਰਾ SURINDERA ਆਪਣਾ ਅੰਦਰੇ ਕਰਦੀ ਹੈ ਸਾਰਾ?
ਬਿਲਕੁਲ ਸਰ, ਬਿਲਕੁਲ। ਟੋਟਲ ਟੋਟਲ ਕੰਮ ਆਪਣਾ ਜੀ, ਮੈਨੂਫੈਕਚਰਿੰਗ ਆਪਣੀ ਆ ਜੀ ਇਹਨਾਂ ਕੰਮਾਂ ਇਹਨਾਂ ਦੀ ਸਰ।
ਅੱਛਾ, ਠੀਕ ਹੈ।
ਅੱਛਾ, ਆਪਾਂ ਗੇਅਰ ਸਪੀਡ ਦੀ ਗੱਲ ਕਰੀਏ ਵੀਰ, ਆਪਾਂ ਨੂੰ ਕਿੰਨੇ ਗੇਅਰ ਸਪੀਡ ਵਾਲਾ ਇਹਦੇ ਚ ਗੇਅਰ ਮਿਲਦਾ ਆਪਾਂ ਨੂੰ?
ਦੋ ਮਿੰਟ ਰੋਕ ਲਿਓ। ਚਾਰ ਸਪੀਡ ਗੇਅਰ ਬਾਕਸ ਦੇ ਰਹੇ ਹਾਂ ਜੀ, ਪੰਜ ਸਪੀਡ ਵੀ ਦੇ ਦਿੰਦੇ ਆ, ਉਹ ਵੀ ਕਸਟਮਰ ਡਿਮਾਂਡ ਦੇ ਉੱਪਰ ਡਿਪੈਂਡ ਕਰਦਾ। ਕੋਈ ਪੰਜ ਸਪੀਡ ਚਾਹੁੰਦਾ ਤਾਂ ਪੰਜ ਸਪੀਡ ਦੇ ਦਿੰਦੇ ਆ ਜੀ।
ਹਾਂ,
ਮੋਸਟਲੀ ਜਿਹੜਾ ਆਪਣਾ ਗੇਅਰ ਚੱਲ ਰਿਹਾ ਚਾਰ ਸਪੀਡ ਚੱਲ ਰਿਹਾ ਜੀ, ਡਬਲ ਲੀਵਰ ਦੇ ਵਿੱਚ ਜਿਹਨੂੰ ਕਹਿ ਦਿੰਦੇ ਆ, ਸਵਰਾਜ ਟਾਈਪ ਕਹਿ ਦਿੰਦੇ ਆਪਾਂ ਜਿਹਨੂੰ ਜੀ, ਉਹ ਚਾਰ ਸਪੀਡ ਗੇਅਰ ਦੇ ਰਹੇ ਹਾਂ ਜੀ ਆਪਾਂ।
ਡਬਲ ਲੀਵਰ ਜੀ, ਠੀਕ ਹੈ।
ਹਾਂਜੀ ਸਰ।
ਇਹ ਜਿਹੜੀਆਂ ਚੈਨਾਂ ਨੇ ਜੀ, ਇਹ ਚੈਨਾਂ ਸਾਰੀਆਂ ਮਸ਼ੀਨਾਂ ਨੂੰ ਤੁਸੀਂ ਚਾਰੇ ਕਰਤੀਆਂ?
ਅੱਛਾ, ਬ੍ਰੇਕ? ਹਾਂ
ਹਾਂਜੀ ਸਰ, ਸਾਰੀਆਂ ਮਸ਼ੀਨਾਂ ਨੂੰ ਚਾਰ ਚੈਨਾਂ, ਤਿੰਨ ਫੀਡਰ ਫੱਟੀਆਂ ਦੇ ਵਿੱਚ ਹੀ ਆਪਣੀ ਆ ਰਹੀਆਂ ਨੇ ਸਰ ਇਹ।
ਠੀਕ ਹੈ ਜੀ।
ਹਾਂਜੀ, ਟੋਟਲੀ ਜਿੰਨੀਆਂ ਵੀ ਕੰਬਾਈਨਾਂ ਨੇ ਆਲ ਓਵਰ ਸਾਰੀਆਂ ਦੇ ਵਿੱਚ।
ਟੋਟਲੀ ਜਿੰਨੇ ਵੀ ਆਪਾਂ ਮਾਡਲ ਬਣਾ ਰਹੇ ਹਾਂ, ਸਾਰਿਆਂ ਨੂੰ ਮਤਲਬ ਚਾਰੇ ਚੈਨਾਂ ਦਿੱਤੀਆਂ।
ਜੀ ਜੀ ਬਿਲਕੁਲ ਸਰ, ਸਾਰਿਆਂ ਦੇ ਵਿੱਚ ਚਾਰ ਚੈਨਾਂ ਆ ਰਹੀਆਂ ਨੇ ਜੀ।
ਹਾਂ, ਤੇ ਬਾਕੀ ਹੁਣ ਆ ਸਾਨੂੰ ਇਹ ਕਸਾਈ ਦਾ ਵੀ ਦੱਸ ਦਿਓ ਇਹਦਾ ਵੀ ਕੀ।
ਕਸਾਈ ਵਿੱਚ ਜਿਵੇਂ ਸਰ ਆਪਣੇ ਫੀਡਰ ਆ ਗਿਆ ਜੀ, ਇਹਦੀ ਕਸਾਈ ਜ਼ਿਆਦਾ ਹੋ ਰਹੀ ਹੈ।
ਹੂੰ,
ਐਲੀਵੇਟਰਾਂ ਦੀ ਕਸਾਈ ਜ਼ਿਆਦਾ, ਜਿੱਥੇ ਬਰਮ ਚੱਲ ਰਿਹਾ ਸਰ ਉਹਦੀ ਕਸਾਈ ਜ਼ਿਆਦਾ ਹੁੰਦੀ ਹੈ ਜੀ।
ਜੀ ਜੀ ਜੀ,
ਆਪਣੇ ਕਟਰ ਬਾਰ ਦੇ ਵਿੱਚ ਜਿਹੜੀ ਕਸਾਈ ਜ਼ਿਆਦਾ ਹੁੰਦੀ ਹੈ, ਤਾਂ ਉੱਥੇ ਆਪਾਂ ਜਿੰਨਾ ਵੀ ਹੈਗਾ ਆਪਾਂ ਸਟੀਲ ਯੂਜ਼ ਕਰ ਰਹੇ ਹਾਂ ਸਰ। ਔਰ ਐਕਸਟਰਾ ਮਤਲਬ ਉਸ ਚੀਜ਼ ਨੂੰ ਰੋਕਣ ਵਾਸਤੇ ਤਾਂ ਆਪਾਂ ਜਿਹੜੇ ਫਰੇਮ ਦੇ ਵਿੱਚ ਜਿਵੇਂ ਐਕਸਟਰਾ ਫੱਟੀਆਂ ਦਿੱਤੀਆਂ ਹੋਈਆਂ ਨੇ, ਇਹ ਦਿੱਤੇ ਹੋਏ ਨੇ, ਸਪਰੌਕਟ ਦੀ ਜਗ੍ਹਾ ਆਪਾਂ ਜਿਹੜੀਆਂ ਨੇ ਪੁਲੀਆਂ ਪਾ ਰਹੇ ਹਾਂ ਜੀ, ਤਾਂ ਕਿ ਕਸਟਮਰ ਦਾ ਯਾਨੀ ਕਿ ਬੈਨੀਫਿਟ ਜ਼ਿਆਦਾ ਹੋਵੇ, ਕਸਾਈ ਇਸ ਚੀਜ਼ ਦੀ ਘੱਟ ਹੋਵੇ ਜੀ।
ਹਾਂ, ਇਹ ਨੀਚੇ ਫੱਟੀਆਂ ਜੀ ਜੀ। ਗੁਲੇ ਗਾਲੇ ਦੀ ਬੜੀ ਦਿੱਕਤ ਰਹਿੰਦੀ ਸੀ, ਉਹ ਤਾਂ ਨਹੀਂ ਪ੍ਰੋਬਲਮ ਇਹਦੇ ਚ ਦੇਖਣ ਨੂੰ ਮਿਲਦੀ ਹਨਾ?
ਨਹੀਂ ਨਹੀਂ ਬਿਲਕੁਲ ਜੀ ਬਿਲਕੁਲ, ਉਹ ਦਿੱਕਤ ਨਹੀਂ ਆਉਂਦੀ ਹੈਗੀ। ਬਾਕੀ ਆਪਣੇ ਬੀਮ ਵਾਲਾ ਸਿਸਟਮ ਕਰਿਆ ਹੋਇਆ ਸਰ ਦਾ ਸਾਰਾ ਆਪਾਂ ਨੇ ਜੀ।
ਵੀ ਇੱਥੇ ਜੋ ਉੱਪਰ ਆ ਤਾਂ ਦੇਖ ਲਿਆ ਸੀ ਵੀ ਜੋ ਇਹਦੇ ਬੀਮ ਵਾਲਾ ਸਿਸਟਮ ਹੈ ਨਾ।
ਹਾਂਜੀ ਹਾਂਜੀ ਸਰ।
ਤੇ ਅੱਜ ਇਹ ਜੋ ਕੰਬਾਈਨਾਂ ਨੇ ਕਿੱਥੇ ਕਿੱਥੇ ਮਤਲਬ ਡਿਲੀਵਰ ਹੋ ਰਹੀਆਂ ਨੇ?
ਇਹ ਸਰ ਮੋਸਟਲੀ ਐਮਪੀ ਔਰ ਜਿਹੜਾ ਯੂਪੀ ਉੱਥੇ ਡਿਲੀਵਰ ਕਰ ਰਹੇ ਹਾਂ ਜੀ ਆਪਾਂ ਕੰਬਾਈਨ।
ਅੱਛਾ, ਉਧਰ ਡਿਲੀਵਰ ਹੋ ਰਹੀਆਂ ਨੇ, ਠੀਕ ਹੈ ਠੀਕ ਹੈ।
ਹਾਂਜੀ ਸਰ।
ਤੇ ਆਪਾਂ ਇੱਕ ਵਾਰ ਚੱਲੀਏ ਉੱਪਰ ਇੰਜਣ ਦੇ, ਮਾੜਾ ਜਿਹਾ ਦੱਸ ਸਾਨੂੰ ਇੰਜਣ ਬਾਰੇ ਵੀ ਜਾਣਕਾਰੀ ਦਿਓ।
ਹਾਂਜੀ ਸਰ ਪਲੀਜ਼। ਬਿਲਕੁਲ ਜੀ।
ਇੰਜਣ ਆਪਾਂ ਇੱਕ ਸਿਰਫ ਲੇਲੈਂਡ ਦੀ ਵਰਕ ਕਰਦੇ ਹਾਂ ਜਾਂ ਹੋਰ ਵੀ ਨਾਲ?
ਸਰ ਆਪਣੇ ਕੋਲ ਇਹਦੇ ਵਿੱਚ ਦੋ ਕੁਆਲਿਟੀਆਂ ਆ ਰਹੀਆਂ ਨੇ, ਇੱਕ ਅਸ਼ੋਕ ਲੇਲੈਂਡ ਆ ਰਿਹਾ ਜੀ, ਇੱਕ ਆਇਸ਼ਰ ਵੋਲਵੋ ਦਾ ਜਿਹੜਾ ਕੰਬੀਨੇਸ਼ਨ ਆ ਰਿਹਾ ਸਰ ਉਹ ਆ ਰਿਹਾ ਜੀ। ਇਹ ਵੀ ਕਸਟਮਰ ਡਿਮਾਂਡ ਦੇ ਉੱਪਰ ਆ, ਮੋਸਟਲੀ ਆਇਸ਼ਰ ਵੀ ਚੱਲ ਰਿਹਾ ਔਰ ਆਪਣਾ ਜਿਹੜਾ ਆ ਲੇਲੈਂਡ ਵੀ ਚੱਲ ਰਿਹਾ।
ਅੱਛਾ, ਠੀਕ ਹੈ,
ਮੋਸਟਲੀ ਡਿਮਾਂਡ ਲੇਲੈਂਡ ਦੀ ਜ਼ਿਆਦਾ ਆਉਂਦੀ ਹੈ ਜੀ।
ਲੇਲੈਂਡ ਵੀ ਚੱਲਦਾ, ਲੇਲੈਂਡ ਦੀ ਚੱਲਦੀ ਹੈ।
ਹਾਂਜੀ ਸਰ।
ਕੰਪਨੀ ਨੂੰ ਮਤਲਬ ਹੁਣ ਜਿਵੇਂ ਐਸਐਮਐਸ ਆ, ਹੁਣ ਮੈਂ ਚਲੋ ਕੰਬਾਈਨ ਲੈਣ ਵਾਸਤੇ ਆਇਆ, ਐਸਐਮਐਸ ਕੰਪਲਸਰੀ ਹੈ ਜਾਂ ਐਸਐਮਐਸ ਤੋਂ ਬਿਨਾਂ ਆਪਾਂ?
ਕੁਛ ਜਗ੍ਹਾ ਤੇ ਸਰ ਐਸਐਮਐਸ ਕੰਪਲਸਰੀ ਹੈ, ਕੁਛ ਜਗ੍ਹਾ ਤੇ ਨਹੀਂ ਹੈਗਾ ਜੀ। ਜਿਵੇਂ ਝੋਨੇ ਵਾਸਤੇ ਆਪਾਂ ਇਹੀ ਸੁਜੈਸ਼ਨ ਕਰਦੇ ਹਾਂ ਕਿ ਚਾਹੇ ਪੰਜਾਬ, ਹਰਿਆਣਾ ਜਾਂ ਜਿੱਥੇ ਵੀ ਕੰਬਾਈਨ ਜਾ ਰਹੀ ਹੈ, ਮੋਸਟਲੀ ਆਪਣੀ ਐਸਐਮਐਸ ਦੇ ਨਾਲ ਜਾਵੇ।
ਠੀਕ ਹੈ, ਐਸਐਮਐਸ।
ਬਾਕੀ ਡਿਪੈਂਡ ਕਰਦਾ ਸਰ ਕਸਟਮਰ ਦੇ, ਕਣਕ ਦੇ ਸੀਜ਼ਨ ਨਹੀਂ ਜਾਂਦਾ, ਝੋਨੇ ਦੇ ਸੀਜ਼ਨ ਮੋਸਟਲੀ ਐਸਐਮਐਸ ਦੇ ਨਾਲ ਜਾਂਦੀਆਂ ਨੇ।
ਹੂੰ ਜੀ,
ਇਹ ਕਸਟਮਰ ਦੀ ਡਿਮਾਂਡ ਦੇ ਉੱਪਰ ਡਿਪੈਂਡ ਕਰਦਾ ਜੀ।
ਠੀਕ ਹੈ, ਵੀ ਕਸਟਮਰ ਦੀ ਡਿਮਾਂਡ ਹੈ ਵੀ ਜੇ ਮੈਂ ਐਸਐਮਐਸ ਲੈਣਾ ਚਾਹੁੰਦਾ ਵੀ ਮੈਂ ਸੁਪਰ ਸੀਡਰ
ਹਾਂ, ਕੁਝ ਜਗ੍ਹਾ ਤੇ ਕੰਪਲਸਰੀ ਕੀਤਾ ਹੋਇਆ, ਜਿਵੇਂ ਯੂਪੀ ਦੇ ਵਿੱਚ ਬਹੁਤ ਜਗ੍ਹਾ ਨੇ ਜਿੱਥੇ ਐਸਐਮਐਸ ਕੰਪਲਸਰੀ ਹੈ ਸਰ, ਉਸ ਤੋਂ ਬਿਨਾਂ ਆਰਸੀ ਨਹੀਂ ਬਣਦੀ। ਕੁਝ ਜਗ੍ਹਾ ਹੈਗੀਆਂ ਨੇ ਜਿੱਥੇ ਮੰਨ ਕੇ ਉਹ ਛੂਟ ਦੇ ਦਿੰਦੇ ਆ ਵੀ ਤੁਸੀਂ ਬਾਅਦ ਚ ਵੀ ਲਗਵਾ ਸਕਦੇ ਹੋ।
ਆਰਸੀ ਵੀ ਨਹੀਂ। ਜੀ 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 ਜੀ।
ਹਾਂਜੀ ਸਰ।
ਅੱਛਾ, ਕੰਪਨੀ ਹੁਣ ਇਹਦੀ ਗਾਰੰਟੀ ਵਾਰੰਟੀ ਕੀ ਦਿੰਦੀ ਹੈ ਮਸ਼ੀਨ ਦੀ?
ਇਹਦੀ ਆਪਾਂ ਇੱਕ ਸੀਜ਼ਨ ਇੱਕ ਰਿਪੇਅਰ ਦੀ ਫੁੱਲ ਗਾਰੰਟੀ ਵਾਰੰਟੀ ਦਿੰਦੇ ਆ ਜੀ ਆਪਾਂ ਇਹਦੀ।
ਅੱਛਾ,
ਲੇਲੈਂਡ ਦੀ ਲੇਲੈਂਡ ਤੋਂ ਮਿਲਦੀ ਹੈ ਜੀ, ਠੀਕ ਹੈ ਨਹੀਂ।
ਹਾਂ,
ਬਾਕੀ ਜਿਹੜੇ ਆਲ ਪਾਰਟਸ ਨੇ ਉਹਨਾਂ ਦੀ ਗਾਰੰਟੀ ਜਿਹੜੀ ਹੈ ਸੁਰਿੰਦਰਾ ਪ੍ਰੋਵਾਈਡ ਕਰਵਾਉਂਦੀ ਹੈ ਸਰ।
ਉਹ SURINDERA ਪ੍ਰੋਵਾਈਡ ਕਰ
ਹਾਂਜੀ ਹਾਂ, ਜਦੋਂ ਸੀਜ਼ਨ ਚੱਲਦਾ ਆਪਣੀ ਸਰਵਿਸਿੰਗ ਵੈਨ ਜਿਹੜੀਆਂ ਨੇ ਉਹ ਅਵੇਲੇਬਲ ਰਹਿੰਦੀਆਂ ਨੇ ਜੀ ਆਲ ਓਵਰ ਇੰਡੀਆ ਦੇ ਵਿੱਚ ਸਰ।
ਆਪਣੀ ਸਰਵਿਸਿੰਗ ਆਲ ਓਵਰ ਇੰਡੀਆ ਚ ਪੂਰੀ। ਠੀਕ ਹੈ,
ਹਰਿਆਣਾ, ਯੂਪੀ, ਚਾਹੇ ਪੰਜਾਬ ਵਾਲੇ ਕੋਈ ਯੂਪੀ ਕੱਟ ਰਿਹਾ, ਐਮਪੀ ਲੈ ਕੇ ਜਾ ਰਿਹਾ, ਤਾਂ ਸਾਰੀ ਜਗ੍ਹਾ ਤੇ ਆਪਣੀ ਸਰਵਿਸ ਅਵੇਲੇਬਲ ਮਿਲੇਗੀ ਜੀ।
ਹਾਂ। ਅੱਛਾ, ਜਿਵੇਂ ਸਪੇਅਰ ਪਾਰਟ ਦੀ ਗੱਲ ਕਰ ਲੈਂਦੇ ਆਪਾਂ, ਕਹਿ ਦਿੰਦੇ ਆ ਵੀ ਨਾਭੇ ਵਾਲੀ ਹਨਾ, ਵੀ ਨਾਭਾ ਮਾਡਲ ਹੋਵੇ, ਦਿੱਕਤ ਤਾਂ ਨਹੀਂ ਕੋਈ ਆਉਂਦੀ?
ਹਾਂਜੀ ਜੀ ਸਰ। ਨਹੀਂ, ਦਿੱਕਤ ਕੋਈ ਨਹੀਂ ਆਉਂਦੀ ਸਰ। ਜਿਹੜਾ ਸਪੇਅਰ ਪਾਰਟ ਆ ਸਰ, ਬਾਕੀ ਦਾ ਆਪਣੇ ਡੀਲਰ ਵੀ ਨੈਟਵਰਕ ਵੀ ਹੈਗਾ ਸਾਰੀ ਜਗ੍ਹਾ ਤੇ।
ਹੂੰ,
ਸਪੇਅਰ ਪਾਰਟ ਜਿਹੜਾ ਹੈ ਉਹ ਆਪਣਾ ਸਾਰੀ ਜਗ੍ਹਾ ਤੇ ਅਵੇਲੇਬਲ ਆ ਸਾਰਾ।
ਇੱਕ ਕੁਛ ਆਪਾਂ ਇਹਦੇ ਵਿੱਚ ਇਹੋ ਜਿਹਾ ਚੇਂਜ ਨਹੀਂ ਕੀਤਾ, ਮਾਡਰਨ ਕੀਤੀ ਹੈ ਕੰਬਾਈਨ, ਇਹਨੂੰ ਵਧੀਆ ਵਰਕ ਦੇ ਵਿੱਚ ਲਿਆਂਦਾ ਗਿਆ, ਪਰ ਇਹੋ ਜਿਹਾ ਮਾਡਰਨ ਨਹੀਂ ਕੀਤਾ ਕਿ ਇਹਦਾ ਸਮਾਨ ਸਿਰਫ ਤੁਹਾਨੂੰ ਨਾਭੇ ਤੋਂ ਹੀ ਮਿਲੇ, ਨਾਭੇ
ਇਹ ਸਮਾਨ ਆਪਾਂ ਨੂੰ ਕੋਈ ਦਿੱਕਤ ਹੋਵੇ।
ਵੀ ਦਿੱਕਤ ਹੋਵੇ।
ਵਾਸਤੇ ਹੀ ਆਉਣਾ ਪਵੇ। ਆ ਤੁਸੀਂ ਸਮਾਨ ਇੱਥੋਂ ਐਮਪੀ ਤੋਂ, ਯੂਪੀ ਤੋਂ, ਜਿੱਥੋਂ ਮਰਜ਼ੀ ਦਾ ਲੈ ਸਕਦੇ ਹੋ ਸਰ।
ਜੀ ਜੀ ਦੇਖੋ, ਬੈਰਿੰਗ ਅਸੈਂਬਲੀ ਤਾਂ ਟੋਟਲੀ ਮਿਲ ਜਾਂਦੀ ਹੈ।
ਆਮ ਦੁਕਾਨਦਾਰ ਇਹਦਾ ਮਿਲ ਸਕਦਾ। ਹਾਂ, ਗੇਅਰ ਦਾ ਸਮਾਨ ਹੋ ਗਿਆ।
ਮੇਨ ਕੀ ਹੁੰਦਾ, ਕੇਮ ਵਾਲੀਆਂ ਗਰਾਰੀਆਂ ਹੋ ਗਈਆਂ, ਗੇਅਰ ਗੁਰ ਦਾ ਹੁੰਦਾ ਹਨਾ।
ਗੇਅਰ ਦਾ ਸਮਾਨ ਜਿੱਥੋਂ ਮਰਜ਼ੀ ਸਰ ਕਹਿ ਕੇ ਲੈ ਸਕਦੇ ਆ ਵੀ ਆਪਾਂ।
ਅੱਛਾ, ਅਸੈਂਬਲੀ 'ਚ ਕਿਹੜੇ ਕਿਹੜੇ ਕਿੰਨੇ ਨੰਬਰ ਆਪਣੀ ਗਰਾਰੀਆਂ ਚੱਲਦੀਆਂ ਨੇ?
ਅਸੈਂਬਲੀ 'ਚ ਮੋਸਟਲੀ ਸਰ ਪੰਦਰਾਂ ਦੰਦੇ ਵਾਲੀ ਵੀ ਚੱਲਦੀ ਹੈ ਜੀ, ਚੌਦਾਂ ਵਾਲੀ ਵੀ ਚੱਲਦੀ ਆ,
ਅੱਛਾ, ਠੀਕ ਹੈ,
ਠੀਕ ਹੈ,
ਅਲੱਗ-ਅਲੱਗ ਹੈ ਸਰ।
ਅਲੱਗ ਅਲੱਗ ਹੈ।
ਉਹ ਫਸਲ ਦੇ ਹਿਸਾਬ ਨਾਲ ਬਦਲੀ ਜਾਂਦੀ।
ਬਿਲਕੁਲ ਜੀ ਬਿਲਕੁਲ, ਚੇਂਜ ਹੋ ਸਕਦੀ ਹੈ ਜੀ ਆਪਣੀ।
ਠੀਕ ਹੈ ਜੀ।
ਠੀਕ ਹੈ, ਠੀਕ ਹੈ। ਤੇ ਬਾਕੀ ਫਲੈਟ ਦੇ ਵਿੱਚ ਆਪਣੇ ਹਨਾ ਪਟਾ ਆਉਂਦਾ ਆਪਣਾ ਨਾਰਮਲ ਹੋ ਗਿਆ ਬਾਕੀ।
ਬਿਲਕੁਲ ਜੀ ਬਿਲਕੁਲ, ਛੱਤੀ ਪੰਜਾਹ ਪਟਾ ਆ ਗਿਆ ਜੀ ਫਲੈਟ ਦੇ ਵਿੱਚ।
ਇੱਕ ਪੂਰਨ ਜੀ, ਇਹ ਦੱਸਿਓ ਵੀ ਫਾਈਵ ਸਟਾਰ ਗੇਅਰ ਦੱਸਦੇ ਨੇ ਵੀ ਜਿਹੜਾ SURINDERA ਨੂੰ ਲੱਗਿਆ ਹੋਇਆ, ਇਹ ਫਾਈਵ ਸਟਾਰ ਗੇਅਰ ਦਾ ਕੀ ਮਤਲਬ ਹੁੰਦਾ?
ਹੂੰ
ਫਾਈਵ ਸਟੇਟ ਦਾ ਮਤਲਬ ਇਹ ਹੈ ਸਰ ਵੀ ਇਹਦੀ ਇੱਕ ਤਾਂ ਕੰਪਲੀਟ ਬਹੁਤ ਬਹੁਤ ਰੇਅਰ ਆ, ਘੱਟ ਹੈ ਜੀ। ਚਲੋ
ਠੀਕ ਹੈ ਜੀ,
ਹੂੰ
ਕਿਸੇ ਤੋਂ ਕੋਈ ਗਲਤੀ ਹੋ ਜੇ, ਗੇਅਰ ਦੇ ਵਿੱਚ ਕੋਈ ਦਿੱਕਤ ਆ ਜਾਵੇ, ਠੀਕ ਹੈ ਨਹੀਂ, ਮਤਲਬ ਕਿ ਇੱਕ ਵਾਰੀ ਜਿਹੜਾ ਗੇਅਰ ਅਸੀਂ ਕੰਪਨੀ ਵੱਲੋਂ ਤਿਆਰ ਕਰਕੇ ਦਿੱਤਾ, ਉਹਨੂੰ ਤੁਹਾਨੂੰ ਦੋ ਤਿੰਨ ਚਾਰ ਸਾਲ ਗੇਅਰ ਵੱਲ ਝਾਕਣ ਦੀ ਲੋੜ ਨਹੀਂ।
ਠੀਕ ਹੈ ਜੀ,
ਉਹਦਾ ਜੋ ਖਰਚਾ ਪਾਣੀ ਹੈ, ਤੇਲ ਪਾਣੀ ਹੈ, ਉਹ ਪੂਰਾ ਰੱਖੋ, ਗੇਅਰ 'ਚ ਕੋਈ ਦਿੱਕਤ ਨਹੀਂ ਆਉਂਦੀ ਹੈਗੀ ਸਰ।
ਠੀਕ ਹੈ ਜੀ,
ਉਹਨੂੰ ਅਸੀਂ ਫਾਈਵ ਸਟਾਰ ਗੇਅਰ ਕਹਿ ਕੇ ਭੇਜਦੇ ਹਾਂ ਜੀ।
ਵੀ ਕੋਈ ਤੰਗੀ ਨਹੀਂ ਆਉਂਦੀ।
ਠੀਕ ਹੈ। ਇਹਦਾ ਕੋਈ ਤੋਰੇ ਦਾ ਵੀ ਫਰਕ ਹੈਗਾ? ਜਿਵੇਂ ਆਪਾਂ ਕਹਿੰਦੇ ਪੰਜਵੇਂ ਜਿੰਨਾ ਤੋਰਾ ਲੈ ਰਹੀ ਆ ਮਸ਼ੀਨ।
ਬਿਲਕੁਲ ਸਰ, ਬਿਲਕੁਲ ਸਰ ਬਿਲਕੁਲ। ਇਹਦੇ ਵਿੱਚ ਥੋੜਾ ਜਿਹਾ ਅਸੀਂ ਨੇ ਕੀਤਾ ਹੋਇਆ ਆਪਣੇ ਗੇਅਰ ਦੇ ਵਿੱਚ ਸਿਸਟਮ ਕੀਤਾ ਹੋਇਆ, ਜਿਹਦੇ ਨਾਲ ਮੰਨ ਕੇ ਚਲੋ ਆਮ ਨਾਲੋਂ ਕੰਬਾਈਨ ਦਾ ਤੋਰਾ ਵਧਾਇਆ ਹੋਇਆ ਜੀ ਅਸੀਂ ਨੇ, ਫਸਲ ਦੀ ਕਟਾਈ ਵਾਸਤੇ ਵੀ ਔਰ ਆਪਣਾ ਰੋਡ ਸਪੀਡ ਵਾਸਤੇ ਵੀ ਸਰ।
ਠੀਕ ਹੈ ਜੀ। ਆਪਾਂ ਨੂੰ ਕੋਈ ਜ਼ਿਆਦਾ ਪੁਲੀ ਪਾਲੀ ਬਦਲਣ ਦੀ ਲੋੜ ਨਹੀਂ ਪੈਂਦੀ, ਰੋਡ ਤੇ ਜਾਂਦੇ ਆ ਤਾਂ ਉਹੀ ਪੁਲੀ ਨਾਲ
ਨਹੀਂ ਸਰ, ਮੋਸਟਲੀ ਇਹਦੇ ਵਿੱਚ
ਹੁਣ ਇਹ
ਮਸ਼ੀਨ
ਉਹੀ ਪੁਲੀ ਦੇ ਨਾਲ ਆਪਾਂ ਚੱਲ
ਤੇਰਾਂ ਦੀ ਜਾਂ ਚੌਦਾਂ
ਮਸ਼ੀਨ ਚੱਲਦੀ ਆ।
ਸਕਦਾ ਜੀ।
ਦੀ ਪੁਲੀ ਤੇ ਇਹ ਵਧੀਆ ਪੂਰਾ ਵਰਕ।
ਹਾਂਜੀ, ਵਧੀਆ ਚੱਲਦੀ ਆ।
ਬਿਲਕੁਲ ਸਰ, ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ,
ਠੀਕ ਹੈ, ਠੀਕ ਹੈ। ਅੱਛਾ, ਜਿੰਨਾ ਵੀ ਆਪਾਂ ਦੇਖੀਏ ਸਮਾਨ ਜੋ ਹੈ ਨਾ ਪਿੱਛੇ ਫਰੰਟ ਹਿੱਸਾ ਦੇਖੀਏ ਆਪਾਂ, ਇਹ ਜਿੰਨੇ ਵੀ ਟੋਟਲੀ ਉਰੀ ਆਪਣੇ ਮੈਨੂਫੈਕਚਰ ਕਰ ਰਹੇ ਹੋ ਤੁਸੀਂ?
ਟੋਟਲ ਦਾ ਟੋਟਲ ਮੈਨੂਫੈਕਚਰਿੰਗ ਹੈ ਸਰ, ਸਾਰੀ SURINDERA ਦੀ ਮੈਨੂਫੈਕਚਰਿੰਗ ਹੈ ਜੀ।
ਠੀਕ ਹੈ। ਸਾਰਾ ਮਤਲਬ ਤੁਸੀਂ ਤਿਆਰ।
ਠੀਕ ਹੈ।
ਹਾਂਜੀ ਸਰ।
ਤੇ ਸਪੇਅਰ ਪਾਰਟ ਦੇ ਵਿੱਚ ਕੀ ਕੀ, ਮਤਲਬ ਸਪੇਅਰ ਪਾਰਟ ਦੇ ਵਿੱਚ ਆਪਾਂ ਨੂੰ
ਸਪੇਅਰ ਪਾਰਟ ਦੇ ਵਿੱਚ ਸਰ ਮੋਸਟਲੀ ਆਪਾਂ ਪ੍ਰੋਵਾਈਡ ਕਰਵਾਉਂਦੇ ਹਾਂ ਲਿਸਟ, ਉਹਦੇ ਵਿੱਚ ਅੱਸੀ, ਬਿਆਸੀ, ਅੱਸੀ ਬਿਆਸੀ ਆਈਟਮਾਂ ਨੇ ਜਿਹੜੀਆਂ ਉਹ ਆਪਾਂ ਨਾਲ ਇਹਨਾਂ ਦੇ ਕੰਬਾਈਨ ਦੇ ਨਾਲ ਡਿਲੀਵਰ ਕਰਦੇ ਹਾਂ ਸਰ।
ਵੀ ਜਿਵੇਂ ਸ਼ਾਫਟਾਂ ਹੋਈਆਂ ਹਨਾ, ਬੈੱਡ ਸ਼ਾਫਟ
ਸ਼ਾਫਟਾਂ ਹੋ ਗਈਆਂ ਸਰ, ਮੇਨ ਹੋ ਗਿਆ, ਗੇਅਰ ਦਾ ਥੋੜਾ ਬਹੁਤਾ ਸਮਾਨ ਹੁੰਦਾ ਜੀ, ਹੋਰ ਰਨਿੰਗ ਆਈਟਮਾਂ ਜਿੰਨੀਆਂ ਵੀ ਹੋ ਗਈਆਂ ਸਰ, ਉਹ ਸਾਰੀਆਂ ਆਪਾਂ ਨਾਲ ਦੇ ਕੇ ਭੇਜਦੇ ਹਾਂ ਜੀ।
ਜਿੰਨੀਆਂ ਵੀ ਉਹ ਨਾਲ ਦੇ ਕੇ ਪਏ।
ਬਾਕੀ ਅਦਰਵਾਈਜ਼ ਆਪਣੀ servicing van all over India ਦੇ ਵਿੱਚ ਅਵੇਲੇਬਲ ਰਹਿੰਦੀਆਂ ਨੇ ਜੀ।
ਠੀਕ ਹੈ ਜੀ, ਠੀਕ।
ਹਾਂਜੀ ਸਰ,
ਸੋ ਬਾਕੀ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਧੰਨਵਾਦ ਜੀ ਇੰਨੀ
thank you sir,
ਬਹੁਤ ਬਹੁਤ ਮੁਬਾਰਕਾਂ ਜੀ
ਜਾਣਕਾਰੀ ਲਈ, ਮੁਬਾਰਕਾਂ ਵੀ ਤੁਹਾਨੂੰ
thank you sir, thank you ਜੀ, thank you,
SURINDERA family ਨੂੰ ਬਹੁਤ
ਜੀ ਜੀ।
thank you sir, ਬਹੁਤ ਬਹੁਤ ਮੁਬਾਰਕਾਂ ਸਰ, thank you ਜੀ, ਸਾਰਿਆਂ ਦਾ ਧੰਨਵਾਦ ਬਹੁਤ ਬਹੁਤ, thank you.
ਮੁਬਾਰਕ।